STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਗੁਰੂਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ। ਇੱਥੇ ਚੱਲ ਰਿਹਾ ਹੈ ਮੇਲਾ। ਗੁਰੂਦੁਆਰਾ ਬੋਹੜੀ ਸਾਹਿਬ ਦੇ ਰਸਤੇ ਵਿੱਚ ਸ਼ਹੀਦ ਬਾਬਾ ਹਿੰਮਤ ਸਿੰਘ ਖਾਲਸਾ ਵੈਲਫੇਅਰ ਸੁਸਾਇਟੀ ਵੱਲੋਂ ਬਾਬਾ ਮੋਤੀ ਰਾਮ ਮਹਿਰਾ ਤੇ ਸ਼ਹੀਦ ਬਾਬਾ ਹਿੰਮਤ ਸਿੰਘ ਖਾਲਸਾ ਦੀ ਯਾਦ ਨੂੰ ਸਮਰਪਿਤ ਹੋਲੇ ਮਹੱਲੇ ਦੇ ਸਬੰਧ ਵਿੱਚ ਮੇਨ ਰੋਡ ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੁੱਧ ਦਾ ਲੰਗਰ ਲਗਾਇਆ ਗਿਆ।
ਮੇਰਾ ਨਾਮ ਕੁੰਦਨ ਸਿੰਘ, ਚੇਅਰਮੈਨ ਅ, ਸ਼ਹੀਦ ਬਾਬਾ ਹਿੰਮਤ ਸਿੰਘ ਵੈਲਫੇਅਰ ਖਾਲਸੀ ਵੈਲਫੇਅਰ ਸੁਸਾਇਟੀ ਕੋਟ ਖਾਲਸਾ ਅੰਮ੍ਰਿਤਸਰ। ਸਾਡੀ ਸੁਸਾਇਟੀ ਜਿਹੜੀ ਆ, ਹਰ ਸਾਲ ਹੋਲੇ ਮਹੱਲੇ ਦੇ ਦੇ ਦਿਨ ਦੁੱਧ ਦਾ ਲੰਗਰ ਜਿਹੜਾ ਕਈ ਸਾਲਾਂ ਤੋਂ, ਕਮ ਸੇ ਕਮ ਸਤਾਰਾਂ ਅਠਾਰਾਂ ਸਾਲ ਤੋਂ ਲਾ ਹਰ ਸਾਲ ਬਾਬਾ ਹਿੰਮਤ ਸਿੰਘ ਦੇ ਨਾਂ ਤੇ।
ਪ੍ਰਧਾਨ ਸਾਹਿਬ, ਜਿਹੜਾ ਮੇਲਾ ਲੱਗਦਾ ਵਾ ਬੋੜੀ ਸਾਹਿਬ ਦਾ, ਕਿੰਨਾ ਚਿਰ ਹੋ ਗਿਆ ਲੱਗਦੇ ਹੋਏ?
ਮੇਲਾ ਤੇ ਹੈਂ ਪਚਾਸੀ ਸਾਲ ਹੋ ਗਿਆ।
ਪਚਾਸੀ ਪਚਾਸੀ ਸਾਲ।
ਜੋ ਸਾਨੂੰ ਵੱਡਿਆਂ ਵਡੇਰਿਆਂ ਦੱਸਿਆ, ਉਹ ਕਹਿੰਦੇ ਪਚਾਸੀ ਸਾਲ ਹੋ ਗਏ ਆ ਇਹ ਮੇਲਾ ਲੱਗਦੇ ਨੂੰ।
ਇਸ ਸੰਬੰਧ ਵਿੱਚ ਇਹ ਮੇਲਾ ਲਗਾਇਆ ਜਾਂਦਾ?
ਇਹ ਇੱਥੇ ਅ, ਅ, ਬਾਬਾ ਮਸਤ ਰਾਮ ਜੀ ਹੋਏ ਆ, ਮਸਤ ਰਾਮ ਜੀ ਹੋਏ ਆ। ਉਹ ਇਹਨਾਂ ਦਾ ਇੱਥੇ ਇਹਨਾਂ ਦਾ ਡੇਰਾ ਹੁੰਦਾ ਸੀ, ਡੇਰਾ ਨਹੀਂ, ਉਹ ਹੀ ਸਾਧੂ ਟਾਈਪ ਸੀ। ਉਹਦੇ ਬਾਅਦ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਆ, ਜਿਹੜੇ ਕਿ ਆਪਣਾ ਗੁਰੂ ਕੀ ਵਡਾਲੀ ਰਹਿੰਦੇ ਸੀ, ਉਹ ਇੱਥੇ ਆਣ ਕੇ ਸਟੇ ਕਰਦੇ ਸੀ। ਇੱਥੋਂ ਫਿਰ ਅੱਗੇ ਦਰਬਾਰ ਸਾਹਿਬ ਜਾਂਦੇ, ਉੱਥੋਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਫਿਰ ਇੱਥੇ ਆਣ ਕੇ ਸਟੇ ਕਰਨਾ, ਫਿਰ ਇੱਥੋਂ ਵਾਪਸ ਗੁਰੂ ਕੀ ਵਡਾਲੀ ਚੱਲ ਜਾਣਾ।
ਇੱਥੇ ਬਾਅਦ।
ਅੱਜ ਅਖੀਰਲਾ ਦਿਨ ਹੈ ਮੇਲੇ ਦਾ ਤੇ ਅਸੀਂ ਦੁੱਧ ਦਾ ਲੰਗਰ ਲਾਇਆ। ਮੈਂ ਸਭ ਸਮੂਹ ਸੰਗਤਾਂ ਨੂੰ ਇਹੋ ਅਪੀਲ ਕਰਾਂਗੇ ਭਈ ਰਲ ਮਿਲ ਕੇ ਰਿਹਾ ਜਾਏ, ਭਾਈਚਾਰਾ ਕਾਇਮ ਰੱਖਿਆ ਜਾਏ, ਕਿਸੇ ਦੇ ਨਾਲ ਕੋਈ ਜਾਤ ਵੈਦ ਕੋਈ ਮਤਲਬ ਨਹੀਂ ਕਰਨੀ ਚਾਹੀਦੀ। ਸਿੱਖ ਕੌਮ ਦੇ ਵਿੱਚ ਜਾਤ ਪਾਤ ਹੈ ਹੀ ਨਹੀਂ ਆ, ਇਹ ਸਾਡੇ ਲੋਕਾਂ ਦੀ ਬਣਾਈ ਗਈ ਆ। ਕੋਈ ਜਾਤ ਪਾਤ ਨਹੀਂ। ਗੁਰੂ ਸਾਹਿਬ ਨੇ ਬਿਲਕੁਲ ਪੰਜਾਂ ਪਿਆਰਿਆਂ ਨੂੰ ਜਦੋਂ ਅਹ ਬਣਾਇਆ ਵਾ, ਆਪਣਾ ਅੰਮ੍ਰਿਤ ਛਕਾਇਆ ਵਾ, ਇੱਕ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ। ਮੈਂ ਤੇ ਇਹੋ ਹੀ ਅਪੀਲ ਕਰਾਂਗਾ ਸਮੂਹ ਸੰਗਤ ਨੂੰ ਕਿ ਰਲ ਮਿਲ ਕੇ ਰਿਹਾ ਜਾਏ ਤੇ ਜਿਹਦੇ ਨਾਲ ਦੁਨੀਆ ਸੌਖੀ ਰਹੇਗੀ।
ਮੈਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਚਲਾਈ ਪ੍ਰਥਾ ਹੋਲਾ ਮਹੱਲਾ ਸੰਨ ਸਤਾਰਾਂ ਸੌ ਚਾਰ ਈਸਵੀ ਤੋਂ ਸ਼ੁਰੂ ਹੋਇਆ। ਉਸ ਦੇ ਸੰਬੰਧ ਬਾਬਾ ਇਸ ਦੇ ਆਪਾਂ ਬਾਬਾ ਮੋਤੀ ਰਾਮ ਜੀ ਅ, ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਦੁੱਧ ਪਿਆਇਆ ਸੀ।
ਉਹਨਾਂ ਦੀ ਜ- ਜਤਾਇਆ ਯਾਦ ਵਾਸਤੇ ਅਸੀਂ ਦੁੱਧ ਦਾ ਲੰਗਰ ਛਕਾਉਂਦੇ ਹਾਂ। ਆਈਆਂ ਸੰਗਤਾਂ ਵਾਸਤੇ ਬੜਾ ਜਿਹੜੇ ਥੱਕੀਆਂ ਆਈਆਂ ਆਈਆਂ ਸੰਗਤਾਂ ਵਾਸਤੇ ਕੁਰਸੀਆਂ ਦਾ ਇੰਤਜ਼ਾਮ ਕੀਤਾ ਆ। ਆਣ ਕੇ ਬੜੇ ਪਿਆਰ ਤੇ ਸਤਿਕਾਰ ਨਾਲ ਦੁੱਧ ਛਕਦੀਆਂ ਹਨ ਤੇ ਗੁਰੂ ਮਹਾਰਾਜ ਦਾ ਜਸਗਾਨ ਕਰਦੀਆਂ ਹਨ। ਅਸੀਂ ਵੀ ਇਹ ਕਰਕੇ ਸਾਰਿਆਂ ਨੂੰ ਕਹਿੰਦੇ ਹਾਂ ਵੀ ਗੁਰੂ ਮਹਾਰਾਜ ਦੇ ਆਪਣੇ ਚਲਾਏ ਪ੍ਰਥਾਏ ਨੂੰ ਚਲਾ ਆਪਣਾ ਇਸੇ ਤਰ੍ਹਾਂ ਹੀ ਦੁੱਧ ਦੇ ਲੰਗਰ ਛਕ ਕੇ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਖਜ਼ਾਨਚੀ ਆ ਖਜ਼ਾਨਚੀ।
ਹਾਂਜੀ, ਮੈਂ ਗੁਰਦੇਵ ਸਿੰਘ ਝਲਕ ਜੀ, ਸ਼ਹੀਦ ਬਾਬਾ ਹਿੰਮਤ ਸਿੰਘ ਵੈਲਫੇਅਰ ਸੁਸਾਇਟੀ ਦਾ ਖਜ਼ਾਨਚੀ ਹਾਂ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਪਚਾਸੀ ਹੋਲਾ ਮਹੱਲਾ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਤਿੰਨ ਦਿਨ ਜਿਹਨਾਂ ਸੇਵਾ ਕੀਤੀ ਸੀ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਦੀ ਯਾਦ ਦੇ ਵਿੱਚ ਅਤੇ ਬਾਬਾ ਹਿੰਮਤ ਸਿੰਘ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਸਰ?
ਸੁਨੇਹਾ ਹੀ ਇਹੋ ਦੇਣਾ ਸੰਗਤ ਨੂੰ ਕਿ ਹਰ ਸਾਲ ਆਪਣਾ ਮਿਲ ਜੁਲ ਕੇ ਰਿਹਾ ਜਾਵੇ ਅਤੇ ਹਰ ਆਪਣੇ ਜੋ ਵੀ ਸੁਸਾਇਟੀ ਵਿੱਚ ਆਪਣੀ ਇਤਫਾਕ ਨਾਲ ਰਿਹਾ ਜਾਵੇ।